ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜੇ ਸਰਕਾਰੀ ਨੌਕਰੀ ਲੈਣੀ ਹੈ ਤੇ ਸਰਕਾਰ ਤੋਂ 10-20 ਲੱਖ ਰੁਪਈਆ ਲੈਣਾ ਹੁੰਦਾ ਹੈ, ਤਾਂ ਸ਼ਰਾਬ ਪੀਓ, ਮਰੋ, ਕੰਮ ਨਿਬੜੂ ਤੇ ਸਰਕਾਰ 10 ਲੱਖ ਰੁਪਈਏ ਦਿਓ ਤੇ ਪਰਿਵਾਰ ਨੂੰ ਨੌਕਰੀ ਦਿਓ। ਇਹ ਪਿਰਤ ਪਾਈ ਹੈ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਜਿਹੜੇ ਮਜੀਠੀਆ ਹਲਕੇ ਦੇ ਵਿੱਚ ਤਿੰਨ ਚਾਰ ਪਿੰਡਾਂ ਦੇ ਵਿੱਚ ਸ਼ਰਾਬ ਪੀਣ ਵਾਲੇ ਮਰੇ ਆ, ਜ਼ਹਿਰੀਲੀ ਸ਼ਰਾਬ ਪੀਤੀ ਕਹਿੰਦੇ, ਉਹਨਾਂ ਪਰਿਵਾਰਾਂ ਨੂੰ 10-10 ਲੱਖ ਰੁਪਈਆ ਕਹਿੰਦੇ, ਜੇ ਕੋਈ ਇਹਨਾਂ ਵਿੱਚੋਂ ਨੌਕਰੀ ਕਰ ਸਕਦਾ, ਕੋਈ ਉਹਨਾਂ ਦੀ ਬੇਟੀ ਜਾਂ ਬੇਟਾ ਕੋਈ ਨੌਕਰੀ ਕਰਨ ਦਾ ਚਾਹਵਾਨ ਹੋਵੇ ਜਾਂ ਪਲੱਸ 2 ਕੀਤੀ ਹੋਵੇ, ਉਹਨੂੰ ਕਹਿੰਦੇ ਨੌਕਰੀ ਦਿੱਤੀ ਜਾਊ। ਤੇ ਨਾਲ ਹੀ ਕੰਮ ਗੋਲ ਜਿਹਾ ਕਰਤਾ। ਕਹਿੰਦੇ ਇੱਕ ਬੱਚਾ ਆਇਆ ਸੀ, ਉਹ ਕਹਿੰਦਾ ਮੇਰੀ ਪਲੱਸ 2 ਕੀਤੀ ਹੈ, ਕਹਿੰਦਾ ਮੈਂ ਚਾਹੁੰਦਾ ਵੀ 2-3 ਸਾਲ ਹੋਰ ਪੜ੍ਹ ਕੇ ਐਮਏ ਬੀਐਡ ਕਰ ਲਵੇ ਤਾਂ ਵੱਡੀ ਨੌਕਰੀ ਮਿਲ ਜੂ। ਮਤਲਬ ਵੀ 2 ਸਾਲਾਂ ਤੱਕ ਸਾਡੀ ਸਰਕਾਰ ਚਲੀ ਜਾਣੀ ਹੈ, ਫਿਰ ਤੂੰ ਕੌਣ ਤੇ ਮੈਂ ਕੌਣ। ਚਲੋ, ਇਸ ਪਾਸੇ ਤਾਂ ਮੈਂ ਜਾਣਾ ਨਹੀਂ ਵੀ ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ ਤੁਸੀਂ ਨੌਕਰੀਆਂ ਦਿਓ। ਮੈਂ ਜਿਹੜੀ ਗੱਲ ਕਰਨੀ ਹੈ, ਥੋੜ੍ਹਾ ਜਿਹਾ ਸੀਰੀਅਸ ਹੋਇਓ। ਆ ਪਲੱਸ 2 ਦਾ ਰਿਜ਼ਲਟ ਆਇਆ, ਸਰਕਾਰ ਨੂੰ ਪਤਾ ਵੀ ਕਿਹੜੇ ਬੱਚੇ ਨੇ ਟੌਪ ਕੀਤਾ। ਕੰਨ ਤੇ ਜੂੰ ਨਹੀਂ ਸਰਕੀ ਕਿਸੇ ਦੇ। ਬਥੇਰੇ ਗਰੀਬ ਐਕਸੀਡੈਂਟ ਹੋ ਕੇ ਮਰੇ ਨੇ। ਕਦੇ ਸੋਚਿਆ ਵੀ 2-4 ਲੱਖ ਉਹਨਾਂ ਨੂੰ ਦੇ ਦਈਏ? ਕਦੇ ਨਹੀਂ। ਆਹ ਜਿਹੜੇ ਡਰੋਨ ਦੇ ਨਾਲ ਕੁਝ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਨੌਕਰੀ ਦੇ ਸਕਦੇ ਹੋ? ਕਦੇ ਉਧਰ ਸੋਚੋਗੇ? ਬਿਲਕੁਲ ਨਹੀਂ। ਬਥੇਰੇ ਇੱਥੇ ਹਸਪੀਟਲਾਂ ਦੇ ਵਿੱਚ ਗਰੀਬ ਮਰਦੇ ਨੇ, ਕਦੇ ਨਹੀਂ ਸੋਚਿਆ। ਇਹਦਾ ਮਤਲਬ ਇੱਕ ਪਾਸੇ ਤੁਸੀਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ ਹੋ ਬੁਲਡੋਜ਼ਰ ਚਲਾ ਕੇ, ਦੂਜੇ ਪਾਸੇ ਜਿਹੜੇ ਸ਼ਰਾਬ ਪੀ ਕੇ ਮਰੇ ਨੇ ਉਹਨਾਂ ਨੂੰ ਨੌਕਰੀ ਤੇ 10 ਲੱਖ ਰੁਪਈਆ। ਇਹਦਾ ਮਤਲਬ ਜਿਉਂਦਾ ਸ਼ਰਾਬੀ ਸ਼ਰਾਬ ਪੀ ਕੇ ਗਲੀਆਂ ਦੇ ਵਿੱਚ ਡਿੱਗਦਾ ਸੀ, ਖਾਲੀਆਂ ਦੇ ਵਿੱਚ ਮੂੰਹ ਹੁੰਦਾ ਸੀ, ਕੁੱਤੇ ਮੂੰਹ ਚੱਟਦੇ ਸੀ, ਤੇ ਇਹ ਕਹਿ ਲਈਏ ਮਰਿਆ ਸ਼ਰਾਬੀ ਕਰੋੜਾਂ ਦਾ ਹੋ ਗਿਆ। ਕਿਹੜੀ ਪਿਰਤ ਪਾ ਰਹੇ ਹੋ ਯਾਰ ਤੁਸੀਂ? ਤੁਸੀਂ ਨਸ਼ਾ ਖਤਮ ਕਰਨਾ ਹੈ ਜਾਂ ਪਿਰਤ ਪਾਉਣੀ ਆ ਵੀ ਨਸ਼ਾ ਕਰਨ ਵਾਲੇ ਮਰਨ, ਅਸੀਂ ਨੌਕਰੀਆਂ ਦਈਏ? ਹਾਲਾਂਕਿ ਸਰਕਾਰ ਸ਼ਰਾਬ ਨੂੰ ਨਸ਼ਾ ਨਹੀਂ ਗਿਣਦੀ, ਇਹ ਤਾਂ ਕਹਿੰਦੇ ਵੱਡੇ ਵੱਡੇ ਅਮੀਰ ਲੋਕ ਪੀਂਦੇ ਆ।
ਇਹ ਸਰੇਆਮ ਕਿਹਾ ਜਾਂਦਾ ਹੈ। ਪਰ ਇੰਨਾ ਕੁ ਤਾਂ ਲੱਖਣ ਲਾ ਲਓ ਯਾਰ, ਤੁਹਾਡਾ ਫਰਜ਼ ਇਹ ਬਣਦਾ ਸੀ ਵੀ ਜਿਨ੍ਹਾਂ ਬੰਦਿਆਂ ਨੇ ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਵੇਚੀ ਹੈ, ਉਹਨਾਂ ਨੂੰ ਨੱਥ ਪਾਈਏ। ਇਹ ਨਸ਼ੀਲੀ ਸ਼ਰਾਬ ਬਣਾਉਣ ਵਾਲਾ ਮਾਸਟਰਮਾਈਂਡ ਕੌਣ ਹੈ? ਇਹ ਧੰਦਾ ਕਿਹਦਾ ਹੈ? ਲੋਕਾਂ ਦੇ ਸਾਹਮਣੇ ਫੜ ਕੇ ਉਹਦੇ ਛਿੱਤਰ ਫੇਰਦੇ, ਉਹਨੂੰ ਜੇਲ੍ਹ ਵਿੱਚ ਦਿੰਦੇ, ਉਹਦੀ ਪ੍ਰਾਪਰਟੀ ਜ਼ਬਤ ਕਰਦੇ, ਹੋਰ ਨੂੰ ਵੀ ਸਬਕ ਮਿਲਦਾ ਕਿਸੇ ਨੂੰ। ਜਾਣੀ ਕਿ ਉਧਰ ਨਹੀਂ ਜਾਣਾ, ਜਿਨ੍ਹਾਂ ਨੇ ਨਸ਼ੀਲੀ ਸ਼ਰਾਬ ਬਣਾਈ, ਵੇਚੀ, ਜਿਹਦੇ ਨਾਲ ਬੰਦੇ ਮਰੇ, ਉਧਰ ਨਹੀਂ ਧਿਆਨ ਦੇਣਾ, ਕਿਉਂਕਿ ਉਧਰੋਂ ਵੱਡੇ ਚੜ੍ਹਾਵੇ ਚੜ੍ਹਦੇ ਨੇ। ਅਗਲੇ ਨੇ ਕਹਿਤਾ ਹੋਣਾ, ਸਾਨੂੰ ਬਚਾਓ, ਚੱਕੋ 20-30 ਕਰੋੜ ਰੁਪਈਆ, ਸੌਖਾ ਹੀ ਹੈ। ਤੇ ਇੱਧਰ ਹੁਣ 17 ਕੁ ਬੰਦੇ ਮਰੇ ਨੇ, ਜੇ 10 ਲੱਖ ਦਿੱਤਾ ਤਾਂ 1 ਕਰੋੜ 70 ਲੱਖ ਹੀ ਹੋਇਆ, ਜਾਣੀ ਕਿ ਸੌਦਾ ਘਾਟੇ ਦਾ ਹੈ ਨਹੀਂ। ਪੰਜਾਬ ਦੇ ਲੋਕਾਂ ਨੂੰ, ਅਫਸਰਸ਼ਾਹੀ ਨੂੰ, ਐਕਸਾਈਜ਼ ਨੂੰ, ਜਿਹੜਾ ਵੀ ਡਿਪਾਰਟਮੈਂਟ ਹੈਗਾ, ਉਹਨੂੰ ਸੋਚਣ ਦੀ ਲੋੜ ਹੈ ਵੀ ਪੰਜਾਬ ਦੇ ਲੋਕ ਤੁਹਾਨੂੰ ਸ਼ਾਬਾਸ਼ੀ ਨਹੀਂ ਦੇਣਗੇ। ਪਹਿਲੀ ਗੱਲ ਤਾਂ ਜਿਹੜੇ ਬੰਦੇ ਸ਼ਰਾਬ ਪੀ ਕੇ ਮਰੇ ਨੇ, ਉਹਨਾਂ ਦੀ ਗਲਤੀ ਹੈ। ਕੱਲ੍ਹ ਮੈਂ ਇੰਟਰਵਿਊ ਦੇਖੀ, ਕਹਿੰਦੇ ਜੀ ਸਾਡੇ ਮੁੰਡੇ ਦੇ ਦੋ ਕੁੜੀਆਂ ਸੀ, ਸਾਡੇ ਮੁੰਡੇ ਦੇ ਪੰਜ ਕੁੜੀਆਂ ਸੀ। ਜਿਹਦੇ ਪੰਜ ਕੁੜੀਆਂ ਸੀ, ਉਹਨੂੰ ਸ਼ਰਮ ਨਹੀਂ ਆਈ ਮੈਂ ਸ਼ਰਾਬ ਪੀਨਾ? ਕਹਿੰਦੇ ਜੀ ਗਰੀਬ ਹੋਣਗੇ ਗਰੀਬ। ਇੱਥੇ ਗਰੀਬ ਅਮੀਰ ਦਾ ਕੀ ਮਤਲਬ ਹੈ? ਗੱਲ ਅਕਲ ਦੀ ਹੈ। ਜਿਹੜੇ ਬੰਦੇ ਸ਼ਰਾਬ ਪੀ ਕੇ ਮਰੇ ਨੇ ਜ਼ਹਿਰੀਲੀ, ਉਹਨਾਂ ਨੂੰ ਕੁਛ ਦੇਣ ਦੀ ਲੋੜ ਨਹੀਂ ਸੀ, ਸਬਕ ਮਿਲਦਾ ਹੋਰਾਂ ਲੋਕਾਂ ਨੂੰ। ਜੇ ਗੰਦਗੀ ਸਾਫ਼ ਕਰਨੀ ਆ ਨਾ, ਤਾਂ ਥੋੜ੍ਹਾ ਜਿਹਾ ਸਟੈਂਡ ਲੈਣਾ ਪੈਣਾ, ਸਖਤੀ ਦਿਖਾਉਣੀ ਪੈਣੀ ਹੈ। ਪਰ ਮਾਨ ਸਾਹਿਬ ਨੇ ਤਾਂ ਬਿਜ਼ਨਸ ਵਧੀਆ ਕੀਤਾ। ਜਿਨ੍ਹਾਂ ਨੇ ਸ਼ਰਾਬ ਵੇਚੀ ਹੈ ਜ਼ਹਿਰੀਲੀ, ਉਧਰ ਗੱਫਾ ਵਧੀਆ ਤੇ ਇੱਧਰ 1 ਲੱਖ 70, ਸੌਰੀ, 1 ਕਰੋੜ 70 ਲੱਖ ਰੁਪਇਆ ਦੇ ਕੇ, 10-10 ਲੱਖ ਦੇ ਕੇ ਬੰਨ੍ਹਤਾ, ਸੌਖਾ ਰਹੂਗਾ। ਹਾਲੇ ਤਾਂ ਡੀਸੀ ਤੱਕ ਉਹ ਰਿਪੋਰਟ ਜਾਣੀ ਹੈ, ਉਦੋਂ 2 ਸਾਲ ਨੂੰ ਸਰਕਾਰ ਬਦਲ ਜੂ, ਹੋ ਸਕਦਾ ਹੈ, ਕੋਈ ਵੱਡੀ ਗੱਲ ਨਹੀਂ। ਪਰ ਜਨਾਬ, ਇਹ ਗੱਲ ਹਾਜ਼ਮੇ ਨਹੀਂ ਆਈ। ਤੁਹਾਡੀ ਨਜ਼ਰ ਵਿੱਚ ਪਲੱਸ 2 ਕਰਨ ਵਾਲਾ ਕੋਈ ਬੱਚਾ ਨਹੀਂ ਆਇਆ ਵੀ ਟੌਪ ਕਿਹਨੇ ਕੀਤਾ ਪੰਜਾਬ ਵਿੱਚੋਂ? ਕੋਈ ਨਹੀਂ ਦਿਸਿਆ ਤੁਹਾਨੂੰ। ਕੋਈ ਗਰੀਬ ਤੁਹਾਨੂੰ ਜੇ ਐਕਸੀਡੈਂਟ ਨਾਲ ਮਰ ਜੇ ਨਹੀਂ ਦੀਂਹਦਾ, ਕੋਈ ਨਹੀਂ ਦੀਂਹਦਾ ਤੁਹਾਨੂੰ। ਆ ਬਥੇਰੀਆਂ ਛੱਤਾਂ ਡਿੱਗੀਆਂ ਨੇ, ਡਰੋਨ ਦੇ ਨਾਲ ਬੜੇ ਪਰਿਵਾਰਾਂ ਦਾ ਨੁਕਸਾਨ ਹੋਇਆ, ਉਧਰ ਨਹੀਂ ਧਿਆਨ ਗਿਆ ਸਾਡਾ, ਸ਼ਰਾਬ ਪੀਣ ਵਾਲਿਆਂ ਵੱਲ ਧਿਆਨ ਚਲਾ ਗਿਆ। ਅੱਗੇ ਜੀ ਬੱਚੇ ਕੌਣ ਪੜ੍ਹਾਊਗਾ? ਜਿਹੜੇ ਸ਼ਰਾਬ ਪੀ ਕੇ ਮਰੇ ਨੇ ਉਹਨਾਂ ਨੂੰ ਫਿਕਰ ਚਾਹੀਦਾ ਹੈ ਵੀ ਸਾਡੇ ਬੱਚੇ ਕੌਣ ਪੜ੍ਹਾਊਗਾ। ਕਿਹਦਾ ਕਿਹਦਾ ਫਿਕਰ ਕਰੋਗੇ? ਇਹ ਗੱਲਾਂ ਕੌੜੀਆਂ ਨੇ।
ਸਖਤੀ ਕਰਨੀ ਪੈਣੀ ਹੈ ਜੇ ਪੰਜਾਬ ਨੂੰ ਬਚਾਉਣਾ ਹੈ। ਤੁਹਾਡਾ ਸਟੈਂਡ ਲੈਣ ਦਾ ਹੱਕ ਸੀ ਕਿ ਜਿਹੜੇ ਮਾਸਟਰਮਾਈਂਡ ਨੇ ਜ਼ਹਿਰੀਲੀ ਸ਼ਰਾਬ ਬਣਾਉਣ ਵਾਲੇ, ਉਹਨਾਂ ਤੇ ਸ਼ਿਕੰਜਾ ਕੱਸੀਏ। ਅੱਛਾ, ਮੈਂ ਤਾਂ ਭੁੱਲ ਹੀ ਚੱਲਾ ਸੀ, ਦੋ ਹੋਰ ਵੀ ਰਹਿ ਗਏ ਹਲੇ। ਅਕਾਲੀ ਲਾ ਲਓ, ਕਾਂਗਰਸੀ ਲਾ ਲਓ, ਘੱਟ ਇਹ ਵੀ ਨਹੀਂ, ਇਹਨਾਂ ਦੇ ਰਾਜ ਵਿੱਚ ਵੀ ਜ਼ਹਿਰੀਲੀ ਸ਼ਰਾਬ ਨਾਲ ਬਹੁਤ ਲੋਕ ਮਰੇ ਨੇ। ਹੁਣ ਇੱਕ ਦੂਜੇ ਨੂੰ ਤਾਅਨੇ ਮਾਰਦੇ ਨੇ, ਕੋਈ ਦਰਾਣੀ ਬਣੀ ਹੈ, ਕੋਈ ਜਠਾਣੀ ਬਣੀ ਹੈ, ਉਹਦੀ ਗੁੱਤ ਉਹਦੇ ਹੱਥ 'ਚ, ਉਹਦੀ ਗੁੱਤ ਉਹਦੇ ਹੱਥ 'ਚ। ਹੁਣ ਆਹ ਲੱਛਣ ਇਹਨਾਂ ਦੇ, ਕਰੀ ਚੱਲੋ ਖੇਖਣ। ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਕਿਹਦੀ ਸਰਕਾਰ ਚੰਗੀ ਸੀ, ਕਿਹਦੀ ਮਾੜੀ ਸੀ, ਕਿਹਦੀ ਚੰਗੀ ਆਊਗੀ, ਇਹ ਸਭ ਨੂੰ ਪਤਾ ਹੀ ਹੈ। ਪਰ ਹੱਥ ਜੋੜ ਕੇ ਬੇਨਤੀ ਹੈ, ਸ਼ਰਾਬ ਪੀਣ ਵਾਲਿਆਂ ਨੂੰ ਬੜ੍ਹਾਵਾ ਨਾ ਦਿਓ ਜਨਾਬ। ਜਿਹੜੇ ਕੋਈ ਚੱਜ ਦਾ ਕੰਮ ਕਰਦੇ ਨੇ ਪੰਜਾਬ ਵਿੱਚ, ਉਹਨਾਂ ਵੱਲ ਵੀ ਧਿਆਨ ਦੇ ਲਓ। ਇਹ ਤਾਂ ਕੰਮ ਸੌਖਾ ਕਰਤਾ। ਕੱਲ੍ਹ ਨੂੰ ਕੋਈ ਉਦਾਂ ਸ਼ਰਾਬ ਪੀ ਕੇ ਮਰ ਗਿਆ, ਫੇਰ ਕਹਿ ਦੇਣਾ ਜੀ ਸਾਡੇ ਮੁੰਡੇ ਨੇ ਜ਼ਹਿਰੀਲੀ ਸ਼ਰਾਬ ਪੀਤੀ ਸੀ, ਫੇਰ 10 ਲੱਖ ਰੁਪਇਆ ਦੇ ਦਿਓ। ਇਹ ਲੋਕ ਤਾਂ ਜਦੋਂ ਲਹੂ ਮੂੰਹ ਲੱਗ ਜਾਂਦਾ ਨਾ, ਇਹ ਧੰਦਾ ਟ੍ਰੈਂਡ ਬਣ ਜਾਂਦਾ ਇਹਨਾਂ ਲੋਕਾਂ ਦਾ। ਪਰ ਬਹੁਤ ਵੱਡੀ ਗਲਤੀ ਕੀਤੀ ਹੈ ਮੌਜੂਦਾ ਸਰਕਾਰ ਨੇ। ਹੱਕ ਤਾਂ ਇਹ ਬਣਦਾ ਸੀ ਵੀ ਜਿਨ੍ਹਾਂ ਨੇ ਜ਼ਹਿਰੀਲੀ ਸ਼ਰਾਬ ਵੇਚੀ ਹੈ, ਬਣਾਈ ਹੈ, ਉਹਨਾਂ ਮਾਸਟਰਮਾਈਂਡਾਂ ਨੂੰ ਫੜਿਆ ਜਾਵੇ, ਸਖਤ ਤੋਂ ਸਖਤ ਕਾਰਵਾਈ ਹੁੰਦੀ। ਪਰ ਇੱਥੇ ਤਾਂ ਜਿਹੜੇ ਸ਼ਰਾਬ ਪੀ ਕੇ ਮਰੇ ਨੇ, ਕਹਿੰਦੇ 10 ਲੱਖ ਰੁਪਇਆ ਦੇਵਾਂਗੇ, ਪਰਿਵਾਰ ਨੂੰ ਨੌਕਰੀ ਦੇਵਾਂਗੇ। ਇਹ ਗੱਲਾਂ ਹਜ਼ਮ ਹੋਣ ਵਾਲੀਆਂ ਹੈ ਨਹੀਂ। ਮਿਹਨਤਕਸ਼ ਲੋਕ ਜਿਹੜੇ ਨੇ, ਹੁਣ ਜਿਹੜੀ ਲਾਸਟ ਵਿੱਚ ਗੱਲ ਕਹਿਣ ਲੱਗਾ ਨਾ, ਉਹ ਸੁਣ ਕੇ ਤੁਹਾਡੇ ਵੀ ਅੱਖਾਂ ਵਿੱਚੋਂ ਅੱਥਰੂ ਜ਼ਰੂਰ ਆਉਣਗੇ। ਤੁਹਾਨੂੰ ਪਤਾ ਹੈ ਕਣਕਾਂ ਨੂੰ ਅੱਗਾਂ ਕਿੰਨੀਆਂ ਲੱਗੀਆਂ ਨੇ? ਬਹੁਤ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋਇਆ। ਉਧਰ ਕੋਈ ਐਲਾਨ ਸੁਣਿਆ ਮੁੱਖ ਮੰਤਰੀ ਸਾਹਿਬ ਦਾ ਵੀ ਦੇਵਾਂਗੇ ਕੁਛ? ਕਦੇ ਵੀ ਨਹੀਂ। ਬਿਲਕਦੇ ਸੀ ਅਗਲੇ, ਸਾਡੀ 4 ਕਿੱਲੇ ਮੱਚ ਗਈ, ਸਾਡੀ 5 ਕਿੱਲੇ ਮੱਚ ਗਏ, ਕਈ ਠੇਕੇ ਤੇ ਲੈ ਕੇ ਵਿਚਾਰੇ ਬਿਲਕਦੇ ਸੀ ਉਹ। ਉਧਰ ਕੋਈ ਐਲਾਨ ਨਹੀਂ ਹੋਇਆ, ਪਰ ਇੱਧਰ ਸ਼ਰਾਬ ਪੀਣ ਵਾਲਿਆਂ ਨੂੰ ਖੁੱਲ੍ਹ ਦੇ ਦਿੱਤੀ। ਮਤਲਬ ਜਿਹੜਾ ਕੋਈ ਮਿਹਨਤ ਕਰੂਗਾ, ਜੇ ਉਹਦਾ ਨੁਕਸਾਨ ਹੋ ਗਿਆ, ਤੁਸੀਂ ਉਹਦਾ ਸਾਥ ਨਹੀਂ ਦੇਣਾ। ਜਿਹੜੇ ਨਸ਼ੇ ਨਾਲ ਮਰਨਗੇ, ਸ਼ਰਾਬ ਪੀ ਕੇ ਮਰਨਗੇ, ਤੁਸੀਂ ਨੌਕਰੀਆਂ ਉਹਨੂੰ ਦਿਓਗੇ। ਆਹ ਪਹਿਲੀ ਵਾਰੀ ਪਿਰਤ ਪਾਈ ਹੈ 74 ਸਾਲਾਂ ਦੇ ਵਿੱਚ ਮੌਜੂਦਾ ਸਰਕਾਰ ਨੇ, ਯਾਨੀ ਕਿ ਝਾੜੂ ਵਾਲਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।